ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਲਓ ਜੀ, ਅੱਜ ਆਪਾਂ ਲਾਉਣ ਲੱਗੇ ਹਾਂ ਸਬਜ਼ੀਆਂ ਨੂੰ ਪਾਣੀ। ਇਹ ਆਪਣੀਆਂ ਭਿੰਡੀਆਂ, ਆਹ ਮੋਟਰ ਚੱਲਦੀ ਆਪਣੀ ਝੋਨੇ ਵਾਸਤੇ। ਆਹ ਵੱਲਾਂ ਵੱਲਾਂ ਦਾ ਦੋ ਕੀ ਆ, ਪਰ ਖਲਾਰਾ ਬਹੁਤ ਪਿਆ ਇਹਨਾਂ ਦਾ। ਇੱਧਰ ਵੀ ਆਪਣੀਆਂ ਭਿੰਡੀਆਂ ਕੁਛ ਬੀਜੀਆਂ, ਕੁਛ ਦੂਜੀ ਸਾਈਡ ਆ, ਕੁਝ ਇੱਧਰ ਆ। ਆਹ ਇੱਕ ਦੋ ਬਤਾਊਆਂ ਦੇ ਬੂਟੇ ਵਿੱਚ, ਆਹ ਕੱਦੂਆਂ ਦੀਆਂ ਵੱਲਾਂ। ਕੱਦੂ ਤਾਂ ਬਹੁਤ ਐਤਕੀ ਘੱਟ ਲੱਗੇ ਆ, ਪਹਿਲਾਂ ਸ਼ੁਰੂ ਸ਼ੁਰੂ 'ਚ ਲੱਗੇ ਥੋੜ੍ਹੇ ਬਹੁਤੇ, ਬਾਅਦ 'ਚ ਫਿਰ ਗਰਮੀ ਗੁਰਮੀ ਜ਼ਿਆਦਾ ਹੋਣ ਕਰਕੇ ਉਹ ਫਲ ਖਾਸ ਨਹੀਂ ਲੱਗਾ ਇਹਨੂੰ। ਤੋਰੀਆਂ ਵੀ ਲਹਿੰਦੀਆਂ ਅਤੇ ਭਿੰਡੀਆਂ ਵੀ ਬਹੁਤ ਲਹਿੰਦੀਆਂ। ਆਹ ਵੱਲਾਂ ਖੀਰਿਆਂ ਦੀਆਂ। ਆਹ ਆਪਾਂ ਲਾਈ ਥੋੜ੍ਹੀ ਜਿਹੀ ਹਲਦੀ ਅਤੇ ਨਾਲ ਹੀ ਆਪਣੇ ਕਰੇਲੇ ਦੀਆਂ ਵੱਲਾਂ। ਕਰੇਲੇ ਵੀ ਬਹੁਤ ਲਹਿੰਦੇ ਆ। ਸਬਜ਼ੀਆਂ ਗਰਮੀ ਦੀਆਂ ਵੀ ਆਪਾਂ ਆਪ ਹੀ ਬੀਜੀ ਦੀਆਂ ਇੱਥੇ ਘਰੇ ਹੀ, ਅਤੇ ਸਿਆਲ ਦੀਆਂ ਵੀ। ਮੁੱਲ ਸਬਜ਼ੀ ਨਹੀਂ ਕਦੇ ਲਈ ਆਪਾਂ। ਅਤੇ ਹਾਂਜੀ, ਇੱਧਰ ਆਪਣੀਆਂ ਆਹ ਭਿੰਡੀਆਂ ਭਰ ਚੱਲੀਆਂ, ਇਹ ਆਪਾਂ ਲਾਵਾਂਗੇ ਦੂਜੀ ਸਾਈਡ 'ਤੇ ਪਾਣੀ। ਪਾਣੀ ਵੈਸੇ ਸਬਜ਼ੀ ਨੂੰ ਸ਼ਾਮ ਨੂੰ ਲਾਉਣਾ ਚਾਹੀਦਾ, ਨਾ ਸਵੇਰੇ ਅਤੇ ਨਾ ਦੁਪਹਿਰੇ। ਜਦੋਂ ਮੌਸਮ ਮਾੜਾ ਠੰਡਾ ਜਿਹਾ ਹੋਵੇ ਉਦੋਂ ਲਾਵੇ। ਆਹ ਆਪਣੀ ਨਾਜ ਇਹਨੇ ਵੀ ਹੁਣ ਆਪਣੇ ਮਗਰ ਮਗਰ ਹੀ ਰਹਿਣਾ ਜਿੰਨਾ ਚਿਰ ਮੈਂ ਇੱਥੇ ਬਾਹਰ ਆ। ਕਦੇ ਐਂ ਨੂੰ ਚੱਲ ਜਾ, ਕਦੇ ਉਹ ਨੂੰ ਚੱਲ ਜਾ।
ਮੋਟਰ ਚੱਲਦੀ ਵੱਡੀ ਨਾਲ, ਉਹਦੇ ਨਾਲ ਪੰਗੇ ਲਏ ਆ। ਕਦੇ ਹੱਥ ਧੋ ਲਏ, ਕਦੇ ਲਬੇੜ ਲਏ, ਬਸ ਇੱਦਾਂ ਹੀ ਚੱਲ ਸੋ ਚੱਲ। ਹਾਂਜੀ, ਹੁਣ ਆਪਣੀ ਨਾਜ ਲੱਗੀ ਆ ਫੋਨ 'ਤੇ ਗੱਲ ਕਰਨ ਕਿਸੇ ਨਾਲ। ਵੇਖੋ ਕਿਵੇਂ ਹੱਸਦਾ। ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਅਗਲੀ ਵੀਡੀਓ ਨਾਲ। ਧੰਨਵਾਦ।